ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਮੀਸ਼ੋ ਦੇ ਕੁਝ ਪ੍ਰੋਡਕਟ ਜਿਹੜੇ ਕਿ ਸਾਡੇ ਬਹੁਤ ਕੰਮ ਆਉਣਗੇ। ਸਭ ਤੋਂ ਪਹਿਲਾਂ ਇਹ ਵਾਲੀ ਲੈਸ ਜਿਹੜੀ ਕਿ ਨੌ ਮੀਟਰ ਹੈ ਤੇ ਇੱਕ ਸੌ ਪੱਚੀ ਰੁਪਏ ਦੀ ਮੈਂ ਮੰਗਵਾਈ ਸੀ, ਐਡਵਾਂਸ ਪੇਮੈਂਟ ਕੀਤੀ। ਸੋ ਲੈਸ ਕਾਫੀ ਸੋਹਣੀ ਹੈ, ਇੱਦਾਂ ਦੀ ਲੈਸ ਨਾਲ ਆਪਾਂ ਕਾਫੀ ਡਿਜ਼ਾਈਨ ਬਣਾ ਸਕਦੇ ਹੁੰਦੇ ਆ। ਇੱਕ ਸੌ ਪੱਚੀ ਰੁਪਏ ਦੇ ਅਕੋਰਡਿੰਗ ਜੇਕਰ ਨੌ ਮੀਟਰ ਦੀ ਸਾਨੂੰ ਪੈ ਗਈ ਚੌਦਾਂ ਕੁ ਰੁਪਏ ਮੀਟਰ ਸਾਨੂੰ ਇਹ ਵਾਲੀ ਲੈਸ ਪੈ ਗਈ ਤੇ ਮੇਰੇ ਅਕੋਰਡਿੰਗ ਸਹੀ ਹੈ ਪ੍ਰਾਈਸ। ਇੰਨੀ ਕਾਫੀ ਸਸਤੀ ਸਾਨੂੰ ਉੱਥੋਂ ਮਿਲ ਗਈ, ਮਾਰਕੀਟ ਤੋਂ ਸਾਨੂੰ ਥੋੜ੍ਹੀ ਜਿਹੀ ਮਹਿੰਗੀ ਮਿਲਣੀ ਸੀਗੀ ਇਹ ਵਾਲੀ ਲੈਸ, ਵੀਹ ਤੋਂ ਪੱਚੀ ਰੁਪਏ ਮੀਟਰ ਮਿਲਣੀ ਸੀ ਇਹ ਵਾਲੀ ਲੈਸ ਸਾਨੂੰ। ਇਹ ਵਾਲੀ ਲੈਸ ਦਾ ਇਹੋ ਵੀ ਫਾਇਦਾ ਰਹਿੰਦਾ ਵੀ ਜਿਹੜੇ ਆਪਾਂ ਫਲਾਵਰ ਹੁੰਦੇ ਆ, ਆਪਾਂ ਇਹਨਾਂ ਨੂੰ ਸਾਰੇ ਨੂੰ ਕੱਟ ਵੀ ਸਕਦੇ ਆ, ਸੈਪਰੇਟ ਕਰਕੇ ਵੀ ਲਗਾ ਸਕਦੇ ਆ। ਅੱਗੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ, ਉਹ ਮੈਂ ਮਾਰਕੀਟ ਤੋਂ ਉਸ ਟਾਈਮ 'ਤੇ ਲਈ ਸੀ, ਇੱਕ ਮੀਟਰ ਲਈ ਸੀ। ਆਹ ਨੀਚੇ ਜਿਹੜੇ ਫਲਾਵਰ ਲਾਏ ਆ ਡਿਜ਼ਾਈਨ ਦੇ ਵਿੱਚ, ਇਹ ਸਾਰੇ ਉੱਥੋਂ ਮੈਂ ਕੱਟ ਕੇ ਲਗਾਏ। ਇੱਥੇ ਮੇਰੇ ਕੋਲ ਸਲਵਾਰ ਦੀ ਪਿੱਕ ਹੈ ਨਹੀਂ, ਸਲਵਾਰ 'ਚ ਵੀ ਆਪਾਂ ਇਹਨਾਂ ਨੂੰ ਕੱਟ ਕੇ ਲਗਾਤਾ ਸੀ, ਨੀਚੇ ਪਹੁੰਚੇ ਤੋਂ ਡਿਜ਼ਾਈਨ ਪਾਤਾ ਸੀ। ਇਸ ਤਰ੍ਹਾਂ ਨੈਕ 'ਤੇ ਤੁਸੀਂ ਲਗਾ ਸਕਦੇ ਆ। ਇਸ ਦੇ ਨੈਕ 'ਤੇ ਤਾਂ ਵੈਸੇ ਵਰਕ ਕੀਤਾ ਹੋਇਆ, ਬਟ ਤੁਸੀਂ ਲੈਸ ਨੂੰ ਇਸ ਤਰ੍ਹਾਂ ਵੀ ਲਗਾ ਸਕਦੇ ਹੋ ਕਿ ਸੇਮ ਵਰਕ ਦੇ ਨਾਲ ਦੀ ਲੈਸ ਆ। ਸੋ ਹੁਣ ਆਹ ਵੇਖ ਸਕਦੇ ਹੋ ਤੁਸੀਂ, ਇਹ ਵਾਲੀ ਲੈਸ ਮੰਗਵਾਈ ਸੀਗੀ ਮੈਂ ਇਕਾਨਵੇਂ ਦੀ, ਸਾਢੇ ਦਸ ਮੀਟਰ ਉਹਨਾਂ ਨੇ ਦਿੱਤੀ ਸੀ। ਜੇਕਰ ਤੁਹਾਨੂੰ ਮਾਰਕੀਟ ਦੇ ਵਿੱਚ ਦਸ ਰੁਪਏ ਮੀਟਰ ਮਿਲਦੀ ਹੈ, ਫਿਰ ਤੁਸੀਂ ਆਰਾਮ ਨਾਲ ਮਾਰਕੀਟ ਤੋਂ ਵੀ ਲੈ ਸਕਦੇ ਹੋ ਦਸ ਰੁਪਏ ਮੀਟਰ। ਬਟ ਜੇਕਰ ਦਸ ਰੁਪਏ ਮੀਟਰ ਤੋਂ ਉੱਪਰ ਦੀ ਮਿਲਦੀ ਆ, ਜਿੱਦਾਂ ਵੀਹ ਰੁਪਏ ਮੀਟਰ ਸਾਡੇ ਇੱਥੇ ਕਈ ਦਿੰਦੇ ਆ ਹੁਸ਼ਿਆਰਪੁਰ 'ਚ, ਸੋ ਉਸ ਤੋਂ ਚੰਗਾ ਹੈ ਤੁਸੀਂ ਔਨਲਾਈਨ ਇਹ ਵਾਲੀ ਲੈਸ ਇਸ ਤਰ੍ਹਾਂ ਮੰਗਵਾ ਸਕਦੇ ਹੋ। ਵੈਸੇ ਠੀਕ ਹੈ, ਚਲੋ ਸਸਤੀ ਪੈ ਗਈ, ਐਡਵਾਂਸ ਪੇਮੈਂਟ ਸੀ ਕੀਤੀ ਹੋਈ, ਬਟ ਇਹਦੇ ਵਿੱਚ ਥੋੜ੍ਹੀ ਜਿਹੀ ਖਰਾਬ ਸੀ। ਉਹੀ ਉਹਨਾਂ ਨੇ ਸਾਨੂੰ, ਉਹਨਾਂ ਨੇ ਲਿਖਿਆ ਸੀ ਨੌ ਮੀਟਰ, ਫਿਰ ਉਹਨਾਂ ਨੇ ਸਾਨੂੰ ਸਾਢੇ ਦਸ ਮੀਟਰ ਭੇਜਤੀ ਸੀ। ਆਹ ਥੋੜ੍ਹੀ ਜਿਹੀ ਖਰਾਬ ਸੀ। ਸੋ ਇਹ ਤੋਂ ਜੇਕਰ ਬਾਈ ਕਰਨਾ ਚਾਹੁੰਦੇ ਹੋ ਤਾਂ ਕਰ ਵੀ ਸਕਦੇ ਹੋ, ਜੇਕਰ ਮਾਰਕੀਟ ਤੋਂ ਸਸਤੀ ਮਿਲਦੀ ਤਾਂ ਮਾਰਕੀਟ ਤੋਂ ਲੈ ਸਕਦੇ ਹੋ ਤੁਸੀਂ। ਇਸ ਤੋਂ ਬਾਅਦ ਮੰਗਾਏ ਸੀ ਐਂਕਰ ਥ੍ਰੈਡ, ਜਿਨ੍ਹਾਂ ਨਾਲ ਕਿ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਤੁਹਾਨੂੰ ਵਰਕ ਕਰਨਾ ਦੱਸਾਂਗੀ। ਅਤੇ ਜੇਕਰ ਤੁਹਾਨੂੰ ਆਉਂਦਾ ਹੈ ਵਰਕ ਕਰਨਾ, ਫਿਰ ਤੁਸੀਂ ਸਲਵਾਰ ਦੀ ਜਿਹੜੀ ਬੋਟਮ ਆ ਉਸ 'ਤੇ ਵੀ ਕਰ ਸਕਦੇ ਹੋ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸੀ, ਸਲੀਵ 'ਤੇ ਡਿਜ਼ਾਈਨ ਬਣਾ ਸਕਦੇ ਹੋ, ਉਹ ਵੀ ਬਣਾ ਸਕਦੇ ਹੋ ਅਤੇ ਘੇਰੇ 'ਤੇ ਵੀ ਡਿਜ਼ਾਈਨ ਬਣਾ ਸਕਦੇ ਹੋ। ਇਹਦੇ ਵਿੱਚ ਆਪਾਂ ਕਲਰ ਨਹੀਂ ਚੂਜ਼ ਕਰ ਸਕਦੇ ਹੁੰਦੇ, ਉਹਨਾਂ ਨੇ ਰੈਂਡਮਲੀ ਸਾਨੂੰ ਇਹ ਵਾਲੇ ਕਲਰ ਸੈਂਡ ਕੀਤੇ ਸੀ। ਫੋਰਟੀ ਨਾਈਨ ਇੱਕ ਸੌ ਤੀਹਾਂ ਦੇ ਸਾਨੂੰ ਇਹੋ ਮਿਲੇ ਸੀ। ਉਸ ਅਕੋਰਡਿੰਗ ਸਾਨੂੰ ਇੱਕ ਜਿਹੜਾ ਐਂਕਰ ਥ੍ਰੈਡ ਦੀ ਗੁੱਛੀ ਆ, ਉਹ ਸਾਨੂੰ ਪੈ ਗਈ ਢਾਈ ਰੁਪਏ ਨੂੰ। ਜੇਕਰ ਆਪਾਂ ਮਾਰਕੀਟ ਤੋਂ ਲੈਂਦੇ ਹਾਂ, ਉੱਥੋਂ ਸਾਨੂੰ ਪੰਜ ਰੁਪਏ ਨੂੰ ਮਿਲਦੀ ਆ। ਇਹ 'ਚ ਉਹਨਾਂ ਨੇ ਕਾਫੀ ਤਰ੍ਹਾਂ ਦੇ ਸਾਨੂੰ ਜਿਹੜੇ ਕਲਰ ਸੀ ਦਿੱਤੇ ਹੋਏ ਆ। ਜੇਕਰ ਤੁਸੀਂ ਅਜੇ ਨਵਾਂ ਨਵਾਂ ਵਰਕ ਸਿੱਖ ਰਹੇ ਆ ਤਾਂ ਵੀ ਤੁਹਾਡੇ ਲਈ ਫਾਇਦੇਮੰਦ ਰਹੇਗਾ, ਕਿਉਂਕਿ ਇਹਦੇ ਵਿੱਚ ਸਾਨੂੰ ਕਾਫੀ ਕਲਰ ਮਿਲ ਜਾਂਦੇ ਆ। ਤੁਸੀਂ ਬਾਏ ਕਰਨਾ ਹੋਇਆ ਤਾਂ ਸਾਰੇ ਜਿਹੜੇ ਪ੍ਰੋਡਕਟ ਆ ਉਹਨਾਂ ਦੇ ਲਿੰਕ ਜਿਹੜੇ ਆ ਉਹ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੀ। ਇਸ ਤੋਂ ਅੱਗੇ ਆ ਜਾਂਦਾ ਸਾਡਾ ਕੱਪੜੇ ਸਟੋਰ ਕਰਨ ਲਈ ਕੱਪੜੇ ਸਟੋਰੇਜ ਬੈਗ ਜਿਹੜੇ ਆ, ਕਵਰ ਆ, ਇਹੋ ਮੰਗਵਾਏ ਸੀਗੇ। ਮੈਂ ਬਾਰਾਂ ਕਵਰ ਮੰਗਵਾਏ ਸੀ ਦੋ ਸੌ ਪੰਤਾਲੀਆਂ ਦੇ। ਉਸ ਅਕੋਰਡਿੰਗ ਮੈਨੂੰ ਵਧੀਆ ਲੱਗੇ, ਕਿਉਂਕਿ ਆਪਾਂ ਇਹਦੇ ਵਿੱਚ ਸੈਪਰੇਟ ਜਿਹੜੀਆਂ ਹੁੰਦੀਆਂ ਆਪਣੀਆਂ ਚੀਜ਼ਾਂ ਰੱਖ ਸਕਦੇ ਹਾਂ, ਲਾਈਕ ਜਿਹੜੀਆਂ ਸਾਡੀਆਂ ਹੈਵੀ ਚੁੰਨੀਆਂ ਆ ਉਹ ਆਪਾਂ ਇੱਕ ਬੈਗ ਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਫਿਰ ਜਿੰਨੇ ਸਾਡੇ ਹੈਵੀ ਜਿਹੜੇ ਸੂਟ ਹੁੰਦੇ ਆ ਉਹਨਾਂ ਨੂੰ ਵੀ ਆਪਾਂ ਸੈਪਰੇਟ ਰੱਖ ਸਕਦੇ ਹਾਂ। ਲਾਸਟ ਦੇ ਵਿੱਚ ਮੈਂ ਤੁਹਾਡੇ ਨਾਲ ਜਿਹੜੀਆਂ ਪਿਕ ਸ਼ੇਅਰ ਕਰਾਂਗੀ, ਕਿਸੇ ਨੇ ਕਾਫੀ ਵਧੀਆ ਢੰਗ ਨਾਲ ਉਹਨਾਂ ਨੇ ਆਪਣੇ ਜਿਹੜੇ ਬੈੱਡ ਸੀ ਉਹਦੇ ਵਿੱਚ ਸੈੱਟ ਕੀਤੇ ਹੋਏ ਸੀ, ਸੋ ਮੈਨੂੰ ਵਧੀਆ ਲੱਗਾ, ਮੈਂ ਵੀ ਮੰਗਵਾ ਲਏ। ਕਾਫੀ ਟਾਈਮ ਤੋਂ ਮੈਂ ਸੋਚ ਰਹੀ ਸੀ ਮੰਗਵਾਉਣ ਦਾ, ਪਹਿਲਾਂ ਵੀ ਮੈਂ ਬੈਗ ਮੰਗਵਾਏ ਹੋਏ ਆ, ਉਹ ਛੇ ਦਾ ਸੈੱਟ ਸੀਗਾ। ਜੇਕਰ ਤੁਸੀਂ ਇਸ ਤੋਂ ਥੋੜ੍ਹੇ ਵੀ ਬਾਏ ਕਰਨਾ ਚਾਹੁੰਦੇ, ਲਾਈਕ ਛੇ ਜਾਂ ਤਿੰਨ ਮੰਗਵਾਉਣੇ, ਉਹ ਵੀ ਤੁਸੀਂ ਸਰਚ ਕਰਕੇ ਦੇਖ ਸਕਦੇ ਹੋ।
ਜੇਕਰ
ਇਹਨਾਂ ਦਾ ਸਾਈਜ਼ ਜਿਹੜੇ ਮੈਂ ਪਹਿਲਾਂ ਛੇ ਮੰਗਵਾਏ ਸੀ ਉਹ ਸਾਈਜ਼ 'ਚ ਥੋੜ੍ਹੇ ਬੜੇ ਸੀ, ਇਹ ਸਾਈਜ਼ 'ਚ ਮੈਨੂੰ ਥੋੜ੍ਹੇ ਜਿਹੇ ਛੋਟੇ ਲੱਗੇ ਉਹਨਾਂ ਤੋਂ।
ਵੈਸੇ
ਸਾਨੂੰ ਵੀਹ ਰੁਪਏ ਦਾ ਇੱਕ ਬੈਗ ਮਿਲਿਆ ਅਤੇ ਜਿਹੜੀ ਇਹਦੀ ਕੁਆਲਿਟੀ ਹੈ ਕੱਪੜੇ ਉਹ ਤਾਂ ਠੀਕ ਹੈ, ਜਿਹੜਾ ਬੈਗ ਹੁੰਦੇ ਆ ਸਾਨੂੰ ਉੱਦਾਂ ਦਾ ਦਿੰਦੇ ਆ ਉਹੀ ਕੱਪੜਾ ਇਹਦਾ, ਅਤੇ ਜਿਹੜੀ ਜਿੱਪ ਆ ਉਹ ਕਾਫੀ ਵਧੀਆ ਦਿੱਤੀ ਹੋਈ ਆ।
shopping ਬਟ ਇੱਦਾਂ
ਦੇ ਕਿਤੇ ਨਹੀਂ ਜਾਂਦੇ ਹੁੰਦੇ ਜਦੋਂ ਆਪਾਂ ਇਹਨਾਂ ਨੂੰ ਬਹੁਤਾ ਛੇੜਨਾ ਨਹੀਂ, ਸੋ ਕੱਪੜਾ ਖਰਾਬ ਨਹੀਂ ਹੁੰਦਾ। ਜਿੱਪ ਦੀ ਜਿਹੜੀ ਕੁਆਲਿਟੀ ਉਹ ਮੈਨੂੰ ਕਾਫੀ ਵਧੀਆ ਲੱਗੀ। ਇਸ ਤਰ੍ਹਾਂ ਕਿਸੇ ਨੇ ਪੂਰਾ ਸੈੱਟ ਕੀਤਾ ਹੋਇਆ ਸੀ ਬੈੱਡ 'ਚ, ਤੁਸੀਂ ਵੇਖ ਸਕਦੇ ਹੋ। ਕਾਫੀ ਇਹਦੇ ਵਿੱਚ ਕੱਪੜੇ ਸਾਡੇ ਜਿਹੜੇ ਆ ਆ ਜਾਂਦੇ ਆ। ਜੇਕਰ ਤੁਹਾਨੂੰ ਇਹ ਚਾਰੋਂ ਪ੍ਰੋਡਕਟ ਵਧੀਆ ਲੱਗੇ ਤਾਂ ਤੁਸੀਂ ਬਾਏ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਸ਼ੇਅਰ ਕਰ ਦੇਵਾਂਗੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇਸ ਤਰ੍ਹਾਂ ਦੀ ਹੋਰ ਵੀਡੀਓ ਵੇਖਣ ਲਈ ਧੰਨਵਾਦ।